ਰੂਟੀਨ ਜਿਹੜੀ ਮੀਟਿੰਗ ਬਲੌਕ ਪ੍ਰੈਜ਼ੀਡੈਂਟਸ ਦੇ ਨਾਲ ਕਰ ਰਹੇ ਆ ਕਿ ਬਲੌਕ ਪ੍ਰੈਜ਼ੀਡੈਂਟ ਹੈ ਜਿਹੜਾ ਮੈਨੂੰ ਲੱਗਦਾ ਕਿ ਅਖੀਰਲੀ ਕੜੀ ਹੈ ਜਿਹੜੀ ਸਾਡੀ ਹਰ ਬਲੌਕ ਦੇ ਵਿੱਚ ਹਰ ਬਲੌਕ ਦੇ ਵਿੱਚ ਦੋ ਦੋ ਤਿੰਨ ਤਿੰਨ ਸਾਡੇ ਬਲੌਕ ਪ੍ਰੈਜ਼ੀਡੈਂਟ ਨੇ ਉਹਨਾਂ ਦੇ ਥਲੇ ਕਮੇਟੀਆਂ ਨੇ ਸੋ ਉਹਨਾਂ ਨੂੰ ਮਿਲ ਕੇ ਹਰ ਹਲਕੇ ਦਾ ਕਿ ਕਿਸ ਤਰੀਕੇ ਦਾ ਸਿਨੈਰੀਓ ਹੈ نیچے ਕੀ ਆਪਣੇ ਚ ਕਮੀਆਂ ਹੈ ਕੀ ਆਪਾਂ ਨੂੰ ਹੋਰ ਉਹਦੇ ਵਿੱਚ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਉਹਨੇ ਐਮੈਂਡਮੈਂਟ ਕਰਨ ਦੀ ਲੋੜ ਹੈ ਸੁਧਾਰ ਲਿਆਉਣ ਦੀ ਲੋੜ ਹੈ ਇਸ ਕਰਕੇ ਅੱਜ ਦੀ ਇਹ ਮੀਟਿੰਗ ਰੱਖੀ ਗਈ ਹੈ ਤਾਂ ਜੋ ਇਲੈਕਸ਼ਨਾਂ ਤੋਂ ਬਾਅਦ ਪਾਰਲੀਮੈਂਟ ਦੇ ਇਲੈਕਸ਼ਨਾਂ ਤੋਂ ਬਾਅਦ ਬਲਾਕ ਪ੍ਰੈਜ਼ੀਡੈਂਟ ਦੇ ਲੋਕਾਂ ਦਾ ਧੰਨਵਾਦ ਕਰਨਾ ਵੀ ਮੰਨਦਾ ਹੈ ਔਰ ਨਾਲ-ਨਾਲ ਜਿੱਥੇ-ਜਿੱਥੇ ਸਾਡੀਆਂ ਕਮੀਆਂ ਰਹੀਆਂ ਜਿਹੜੇ ਬਲਾਕ 'ਚ ਅਸੀਂ ਕਮਜ਼ੋਰ ਰਹੇ ਔਰ ਉੱਥੇ ਅਸੀਂ ਕਿਵੇਂ ਅੱਗੇ ਕਾਮਯਾਬ ਹੋਵਾਂਗੇ ਕੀ ਸੁਧਾਰ ਲਿਆਉਣੇ ਔਰੇ ਬਾਰੇ ਅੱਜ ਅਸੀਂ ਚਰਚਾ ਕਰਨਾ ਸੀ ਇਨੂੰ 4 ਭਾਗਾਂ ਚ ਅਸੀਂ ਵੰਡਿਆ ਆ ਪੂਰੇ ਪੰਜਾਬ ਨੂੰ ਲੋਕ ਸਭਾ ਵਾਈਜ਼ ਅਸੀਂ ਬਲੌਕ ਪ੍ਰੈਜ਼ੀਡੈਂਟ ਬਲਾਕੇ ਉਹਨਾਂ ਨਾਲ ਮੀਟਿੰਗ ਕਰ ਰਹੇ ਆ ਅੱਜ ਦੋ ਭਾਗਾਂ ਦੀਆਂ ਜਿਹੜੀਆਂ ਬਲੌਕਸ ਦੀਆਂ ਮੀਟਿੰਗਾਂ ਹੈ ਯਾਨੀ ਕਿ ਅੱਧੇ ਪੰਜਾਬ ਦੇ ਬਲੌਕਸ ਦੀਆਂ ਅੱਜ ਕਰਾਂਗੇ ਅੱਧੇ ਪੰਜਾਬ ਦੇ ਬਲੌਕਸ ਦੀਆਂ ਆਉਣ ਵਾਲੇ ਕਦੇ ਦਿਨ ਨੂੰ ਕਰਾਂ ਅੱਜੜੇ ਜਿਹੜੇ ਬਲੌਕਸ ਨੇ ਕਿਹੜੇ ਕਿਹੜੇ ਇਲਾਕੇ ਰਹਿਣਗੇ ਸੋ ਇਹ 3-4 ਪਾਰਲੀਮੈਂਟ ਹੈਗੀਆਂ ਉਰਚ ਰੋਪੜ ਵੀ ਹੈ ਹੋਰ ਕਈ ਪਟਿਆਲਾ ਵੀ ਹੈ ਸੋ ਇਹ ਇਦਾਂ ਇਹਨੂੰ ਵੰਡਿਆ ਵੀ ਹੈ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸਿੰਘ ਸੰਧੂ ਸਾਹਿਬ ਹੋਰਾਂ ਨੇ ਇਹ ਰੀਓ ਤਜਵੀਜ਼ ਬਣਾਈ ਹੈ ਕਿ ਅੱਜ ਕਿਹੜੇ ਕਿਹੜੇ ਬਲਾਕ ਹੈ ਕੱਲ ਨੂੰ ਕਿਹੜੇ ਕਿਹੜੇ ਬਲਾਕ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੋਫਾੜ ਹੋ ਗਿਆ ਇੱਕ ਦੂਜੇ ਤੇ ਪਲਟਵਾਰ ਕਰ ਰਹੇ ਨੇ ਨਵੀਂ ਕੋਰ ਕਮੇਟੀ ਵੀ ਜਿਹੜੀ ਆ ਬਣਾ ਦਿੱਤੀ ਗਈ ਹੈ ਪਰ ਜਿਹੜੀ ਸੁਧਾਰ ਲੈ ਰਿਹਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲੈ ਉਹ ਕਹਿੰਦੇ ਪ੍ਰਾਈਵੇਟ ਲਿਮਟਿਡ ਕੋਰ ਕਮੇਟੀ ਜਿਹੜੀ ਦੇਖੋ ਮੈਂ ਕਾਫੀ ਚਿਰ ਪਹਿਲਾਂ ਅਕਸਰ ਹੀ ਆਪਦੇ ਭਾਸ਼ਣਾ 'ਚ ਬੋਲਦਾ ਕਹਿੰਦਾ ਸੀਗਾ ਕਿ ਇੱਕ ਤਾਂ ਬਾਦਲ ਖਤਮ ਹੋ ਜਾਏਗਾ ਕਿ ਬਾਦਲ ਦਾ ਕੋਈ ਦੂਸਰਾ ਮੈਂ ਇਹ ਗੱਲ ਕਹਿੰਦਾ ਸੀ ਕਿ ਅਕਾਲੀ ਦਲ ਬਾਦਲ ਖਤਮ ਹੋ ਜਾਏਗਾ ਨਵਾਂ ਅਕਾਲੀ ਦਲ ਬਣੇਗਾ ਉਹ ਕਈ ਵਾਰੀ ਸਹਿ ਸੁਭਾਅ ਮੂੰਹ ਚੋਂ ਗੱਲ ਨਿਕਲੀ ਉਹ ਪੂਰੀ ਹੋ ਜਾਂਦੀ ਹੈ ਹੁਣ ਉਸੇ ਤਰ੍ਹਾਂ ਦੀ ਇੱਕ ਕੰਮ ਚੱਲ ਪਿਆ ਅਕਾਲੀ ਦਲ ਸਾਰਾ ਖੇਰੂ ਖੇਰੂ ਕਰਦਾ ਸਰਦਾਰ ਸੁਖਬੀਤ ਸਿੰਘ ਬਾਦਲ ਨੇ ਇੱਕ ਆਪ ਦੇ ਕੁਰਸੀ ਦੇ ਮੋਹ ਪ੍ਰਤੀ ਅਕਾਲੀ ਦਲ ਦੀ ਬੜੀ ਵੱਡੀ ਹੋਣ ਸੀ ਅਕਾਲੀ ਦਲ ਦਾ ਬੜਾ ਵੱਡਾ ਵਿਰਸਾ ਸੀ ਬੜੀ ਵੱਡੀ ਵਿਰਾਸਤ ਸੀ ਕੇਵਲ ਤੇ ਕੇਵਲ ਪਰਿਵਾਰਵਾਦ ਦੀ ਖਾਤਰ ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜਾ ਆਪਦਾ ਬਹਿਨੂਈ ਹੈ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਔਰ ਤੁਸੀਂ ਉਸ ਤੋਂ ਬਾਅਦ ਢੀਂਸਾ ਸਾਹਿਬ ਨੂੰ ਦੁਬਾਰੇ ਲੈ ਕੇ ਆਏ ਮਿੰਤਾ ਕਰਕੇ ਸੌਆਂ ਖਾਧੀਆਂ ਮਾਫੀਆਂ ਮੰਗੀਆਂ ਫਿਰ ਉਹਨਾਂ ਨੂੰ ਕੱਢ ਦਿੱਤਾ ਗਿਆ ਚੰਦੂ ਮਾਜਰਾ ਸਾਹਿਬ ਕੱਢ ਦਿੱਤੇ ਗਏ ਮਲੂਕਾ ਸਾਹਿਬ ਫਾਰਗ ਹੋ ਗਏ ਨੇ ਰਖੜਾ ਸਾਹਿਬ ਫਾਰਗ ਹੋ ਗਏ ਨੇ ਹੁਣ ਯਾਰ ਤੁਸੀਂ ਕਹਿ ਰਹੇ ਹੋ ਕੱਲਾ ਬਾਦਲ ਅਕਾਲੀ ਦਾਲ ਸੋ ਮੇਰੇ ਕਹਿਣ ਦਾ ਮਤਲਬ ਮੁਕੰਮਲ ਤੌਰ ਤੇ ਅਕਾਲੀ ਦਰ ਖਤਮ ਹੈ ਹੁਣ ਕਿੰਨਾ ਦੇ ਰਿਹਾ ਹੈ ਸਰਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਇਕੱਲੇ ਹੀ ਪ੍ਰਧਾਨ ਨੇ ਆਪ ਦੀ ਮਰਜ਼ੀ ਨਾਲ ਕੁਰਸੀ ਤੇ ਉਹਰੇ ਤੇ ਬੈਠੇ ਹੋਏ ਨੇ ਹੋਰ ਕੋਈ ਬੰਦਾ ਤਾਂ ਮੇਰੇ ਖਿਆਲ ਰਿਆ ਨਹੀਂ ਹੁਣ ਜਾਂ ਪੂੰਦੜ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ ਉਹਨਾਂ ਦੇ ਵੀ ਆਪ ਦੀਆਂ ਨਿੱਜੀ ਚੀਜ਼ਾਂ ਹੈਗੀਆਂ ਕਿਉਂਕਿ ਦੋ ਬੰਦੇ ਉਧਰ ਚਲੇ ਗਏ ਤਾਂ ਫਿਰ ਉਹ ਉਹਨਾਂ ਨੂੰ ਖੜਨਾ ਪੈਣਾ ਸੀ ਆਦਰਵਾਇਜ਼ ਮੈਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠਾਂ ਹਾਲਾਂਕਿ ਮੈਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਅੱਜ ਕੰਮ ਖੇਰੂ ਖੇਰੂ ਜਾ ਪਰ ਉਹ ਨਾ ਨੀ ਸੁਧਾਰ ਲਹਿਰ ਜਿਹੜੀ ਹੈ ਬਣੀ ਹੈ ਸ਼੍ਰੋਮ ਨਿਕਾਲ ਕੇ ਸੁਧਾਰਨਾ ਉਹਨੂੰ ਨਾਗਪੁਰ ਅਕਾਲੀ ਦਲ ਕਹ ਰਿਹਾ ਉਹਨਾਂ ਦਾ ਪਲਟ ਪਾਰ ਵੀ ਆਇਆ ਕਿ ਨਾਗਪੁਰ ਅਕਾਲੀ ਦਲ ਉਹਦੇ ਹੀ ਬਣ ਕੇ ਸੀ ਜਦੋਂ ਅਟਰ ਸੈਰੀ ਵਾਈਫਾਈ ਦੇ ਨਾਲ ਗੱਠ ਜੋੜਿਆ ਦੇਖੋ ਨਾ ਕੋਰੇ ਐਵੇਂ ਫਾਲਤੂ ਦੀਆਂ ਗੱਲਾਂ ਹੁਣੇ ਤਾਂ ਤੁਸੀਂ ਪਾਰਲੀਮੈਂਟ ਲੜਾਈ ਚੰਦੂ ਮਾਜਰਾ ਸਾਹਿਬ ਨੂੰ ਹੁਣ ਜਿਹੜੇ ਵਡਾਲਾ ਸਾਹਿਬ ਹੈ ਇਜ਼ ਅ ਚੰਗਾ ਰਿਪਿਊਟਡ ਵਿਅਕਤੀ ਹਨ ਕਲਦੀਪ ਸਿੰਘ ਵਡਾਲਾ ਜਿਹੜੇ ਜਿਹੜੇ ਵਿਅਕਤੀ ਆ ਆਪਣੀ ਗੱਲ ਕਰਦੇ ਆ ਤੁਸੀਂ ਦੇਖੋ ਬਾਦਲ ਸਾਹਿਬ ਤੋਂ ਲੈ ਕੇ ਫਿਰ ਟੋੜਾ ਸਾਹਿਬ ਫਿਰ ਤਲਵੰਡੀ ਸਾਹਿਬ ਜਿੰਨਾ ਲੋਕਾਂ ਨੇ ਬਾਦਲ ਪਰਿਵਾਰ ਦਾ ਜਦੋਂ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ ਕਿਉਂਕਿ ਯਾਰ ਇੱਕ ਪਰਿਵਾਰਵਾਦ ਦਾ ਹੀ ਕਬਜ਼ਾ ਹੋਣਾ ਕਈ ਸਾਲਾਂ ਤੋਂ ਮਾਝੇ 'ਚ ਮਜੀਠੀਆ ਸਾਹਿਬ ਆ ਗਏ ਮਾਲਵੇ 'ਚ ਸਾਰਾ ਦੂਜਾ ਕਬਜ਼ਾ ਉਹਨਾਂ ਨੇ ਕਰ ਲਿਆ ਹੁਣ ਤੁਸੀਂ ਦੱਸੋ ਯਾਰ ਆਪਦੇ ਆਪ ਚ ਡੀਂਗਾ ਤੁਸੀਂ ਜਿੰਨੀਆਂ ਮਰਜ਼ੀ ਮਾਰੀ ਜਾਓ 13 ਸੀਟਾਂ 'ਚੋਂ ਇੱਕ ਸੀਟ ਤੁਸੀਂ ਆਪ ਦੀ ਘਰ ਦੀ ਸਾਰਾ ਅਕਾਲੀ ਦਾ ਲਾਕੇ ਇੱਕ ਘਰ ਦੀ ਹੋਂਦ ਬਚਾ ਸਕੇ ਸੋ ਇਹ ਸਰਕੇ ਲੋਕਾਂ ਨੂੰ ਇਸ ਕੱਲ ਦਾ ਅਤਰਾਜ ਹੈਗਾ ਲੋਕ ਨਹੀਂ ਮੰਨਣ ਦੀ ਤਿਆਰ ਲੋਕ ਜਿਹੜੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਹੋਂ ਤੋਂ ਭੁੱਲਾਂ ਹੋਈਆਂ ਉਹਨਾਂ ਨੂੰ ਮਾਫ ਕਰਨ ਲਈ ਨਹੀਂ ਤਿਆਰ ਕਿਉਂਕਿ ਉਹ ਭੁੱਲਾਂ ਨਹੀਂ ਸਨ ਉਹ ਗੁਨਾਹ ਬਹੁਤ ਵੱਡੇ ਵੱਡੇ ਹੋਲ ਹੋ ਜਾਂਦੀ ਉਹ ਬਹੁਤ ਵੱਡੇ ਵੱੱਜਰ ਗੁਨਾਹ ਹੋਏ ਨੇ ਓਪਰਿੰਗ ਸਾਹਿਬ ਇੱਕ ਮਿੰਟ ਇੱਕ ਮਿੰਟ ਓਪਰਿੰਗ ਸਾਹਿਬ ਸਭ ਤੋਂ ਵੱਡੀ ਗੱਲ ਇਹ ਵੀ ਇੱਕ ਵੱਖਰਾ ਸਵਾਲ ਹੈ ਜੋ ਅਜਬ ਸਰਕਾਰ ਨੂੰ ਲੈ ਕੇ ਸਰਕਾਰ ਬਸਦੀ ਕਿਉਂ ਆ ਰਹੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਚਾਇਤੀ ਚੋਣਾਂ ਕਿਉਂ ਨਹੀਂ ਕਰਾ ਰਹੀਆਂ ਕਿ ਉਹਨਾਂ ਡਰ ਹੈਗਾ ਸਰਕਾਰ ਜੀ ਪੰਚਾਇਤੀ ਚੋਣਾਂ ਕਰਾ ਦੇਂਦੀ ਤਾਂ ਉਹਨੂੰ ਜਲੂਸ ਨਿਕਲ ਜਾਂਦਾ ਉਹਨਾਂ ਦੇ ਮਨ 'ਚ ਇਹ ਹੈ ਕਿ ਸਰਪੰਚਾਂ ਦੇ ਜਿਹੜੇ ਪੰਜ-ਪੰਜ ਉਮੀਦਵਾਰ ਨੇ ਲੜਨ ਲਈ ਲੋਕ ਤਿਆਰ ਨੇ ਸਾਡੇ ਸਰਪੰਚ ਜਿੱਤਣਗੇ ਨਹੀਂ ਔਰ ਜਿਨ੍ਹਾਂ ਨੂੰ ਹਰੇਕ ਨੂੰ ਇਹਨਾਂ ਦੇ ਮੰਤਰੀ ਐਮ ਐਲ اے ਸਹਿਬਾਨ ਉਹ ਲੱਕੜ ਦਾ ਮੁੰਡਾ ਦੇ ਫਿਰਦੇ ਆ ਕਿ ਬਈ ਤੈਨੂੰ ਸਰਪੰਚ ਬਣਾਉਣਾ ਤੈਨੂੰ ਸਰਪੰਚ ਬਣਾਉਣਾ ਉਹ ਬਿੱਲੀ ਜਿਹੜੀ ਹੈ ਉਹ ਥੇਲੇ ਚੋਂ ਬਾਹਰ ਆ ਜਾਣੀ ਸੀ ਕਾਉਂਸਲਰ ਔਰ ਇਹਨਾਂ ਨੂੰ ਨੁਕਸਾਨ ਕਿੰਨਾ ਹੈ ਇੱਕ ਇੱਕ ਸਾਲ ਸਾਡੀਆਂ ਪੰਚਾਇਤਾਂ ਦੇ ਕੋਈ ਕੰਮ ਨਹੀਂ ਹੋ ਰਿਹਾ ਪ੍ਰਬੰਧਕ ਲੱਗੇ ਹੋਏ ਨੇ ਸਾਡਾ ਪੈਸਾ ਖੇ ਖਰਾਬ ਹੋ ਰਿਹਾ ਅਗਲੀ ਜਿਹੜੀ ਚੋਣ ਆ ਉਹ ਡਿਲੇ ਹੋ ਜਾਏਗੀ ਕਾਰਪੋਰੇਸ਼ਨ ਦੇ ਅੱਜ ਸ਼ਹਿਰਾਂ ਦੇ ਵਿੱਚ بارش ਦਾ ਪਾਣੀ ਹੈ ਲਾਈਟਾਂ ਖਰਾਬ ਹੈ ਪਾਰਕਾਂ ਦੀ ਦੁਰਦਸ਼ਾ ਹੈ ਬੁਰੇ ਹਾਲਤ ਹੈ ਉਥੇ ਕਾਰਪੋਰੇਟਰਸ ਨਹੀਂ ਹੈ ਕਿਉਂਕਿ ਚੋਣਾ ਨਹੀਂ ਕਰਾਰੇ ਡੇਡ ਡੇਡ ਸਾਲ ਹੋ ਗਿਆ ਉਹ ਡਿਲੇ ਕਰਤੀਆਂ ਚੋਣਾ ਇਹ ਮੈਨੂੰ ਲੱਗਦਾ ਹੈ ਕਿ ਲੋਕਤੰਤਰ ਦੇ ਵਿੱਚ ਇਹ ਬੜਾ ਵੱਡਾ ਅਨਿਆਇ ਤੇ ਤੱਕ ਹੈ ਔਰ ਪਤਾ ਨਹੀਂ ਕਿਉਂ ਚੁੱਪ ਕਰਕੇ ਆ ਜਿਹੜੀ ਹਾਈ ਕੋਰਟ ਵੀ ਹੈ ਰਿਚ ਪਟੀਸ਼ਨਸ ਵੀ ਪਾਈਆਂ ਔਰ ਅਸੀਂ ਵੀ ਇੱਕ ਅਧੇ ਦਿਨ ਚਾ ਆਪਣੀ ਪਟੀਸ਼ਨ ਦਾਖਲ ਕਰਾਂਗੇ ਚੁੱਪ ਕਰਕੇ ਬੈਠੇ ਹੈ ਮੈਨੂੰ ਲੱਗਦਾ ਕਿ ਨਿਆ ਪਾਲਿਕਾ ਨੂੰ ਵੀ ਇਹਦੇ ਉੱਤੇ ਕੌਗਨੀਸ਼ੈਂਸ ਲੈ ਕੇ ਫੈਸਲਾ ਲੈਣਾ ਚਾਹੀਦਾ ਹੈ ਔਰ ਸਾਡੀਆਂ ਜਲਤੋ ਜਲਦ ਕਾਰਪੋਰੇਸ਼ਨ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਸਰਪੰਚੀਆਂ ਚੋਣਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਦੋ-ਦੋ ਸਾਲਾਂ ਤੋਂ ਪਹਿਲਾਂ ਫੂਟਸ ਨੂੰ ਲੈ ਕੇ ਸਵਾਲ ਹੈ 올림픽s ਜਗੇ ਕੀਆ ਜਾ ਰਿਹਾ ਅਰਜੁਨ ਬਬੂਤਾ ਜਿਹੜੇ ਗਏ ਸੀ ਸ਼ੂਟਰ ਸੀਗੇ ਚੌਥੇ ਨੰਬਰ ਤੇ ਆਏ ਉਹਨਾਂ ਨੇ ਸਵਾਲ ਚੁੱਕੇ ਨੇ ਬਹੁਤ ਸਾਰੇ ਪੰਜਾਬ ਸਰਕਾਰ ਤੇ ਕਿ ਕੋਈ ਮਦਦ ਨਹੀਂ ਮਿਲੀ ਗਈ ਕੋਈ ਸਪੋਰਟ ਨਹੀਂ ਮਿਲਾਇਆ ਗਿਆ ਜੇ ਕੋਈ ਲੈਟਰ ਲਿਖੀਏ ਤਾਂ ਲੈਟਰ ਦਾ ਕੋਈ ਜਵਾਬ ਨਹੀਂ ਆਂਦਾ ਨੌਕਰੀ ਦੇ ਲਈ ਤੁਸੀਂ ਆਪ ਹੀ ਸਮਝ ਲਓ ਇਹ ਲੋਕ ਹੈ ਜਿਹੜੇ ਕਹਿੰਦੇ ਸੀ ਅਸੀਂ ਸਪੋਰਟਸ ਨੂੰ ਵੜਾਵਾ ਦੇਾਂਗੇ ਅਸੀਂ ਮੈਡਲ ਦੇਾਂਗੇ ਨੌਕਰੀਆਂ ਦੇਾਂਗੇ ਕਈ ਵਾਰੀ ਮਾਨ ਸਾਹਿ आप दे स्पोर्ट्समैनस बिठा के प्रेस कॉन्फ्रेंस की है कि नौकरी देंगे नौकरियों के तो पैसे लगते जो कांग्रेस की सरकार सही स्पोर्ट्स वाले जोड़े लोग ने मैं तो नहीं सवाल चुके मेरा मतलब उन्होंने पीड़ा है उन्होंने तकलीफ है पंजाब में स्पोर्ट्स के लिए कोई मेरे को लगता सुविधा नहीं है उन लोगों के लिए जो लोग देश के लिए मैडल लाते हैं प्रदेश के लिए मैडल लाते हैं जो प्रदेश का नाम रोशन करते हैं मेरे को लगता पहले अगर आप सोचिए जो पंजाब के लिए खेलने गया व्यक्ति अगर उसकी आवाज नहीं सुनी जा रही उसकी लेटर का जवाब नहीं दिया जा रहा उसको कोई बता नहीं रहा उसकी सहायता नहीं हो रही तो आम जनता जो गाँव में बैठा व्यक्ति किसी वार्ड में बैठा व्यक्ति उसकी कौन पीड़ा सुन रहा होगा? तो हंड्रेड परसेंट हॉकी मीन्स पंजाब पंजाब का मैं बधाई देना चाहता हूँ पूरे देश के लोगों को हमारी हॉकी टीम ने कमाल कर दी है सेमीफाइनल में नहीं ये सेमी फाइनल तो एक भगवान की कृपा हुई उनकी मेहनत रंग लाई लेकिन हम फाइनल में जाएंगे और ये कप जो है ये हम पंजाब के लोग और हॉकी टीम इस देश की वो जीत खिलाएगी हमें इस बात का पूर्ण गर्व है हमारे खड़ा साहब लाने के बात की बात जो लोग समर्थ हैं उन्हें उसमें से निकाला जाए उसमें आप क्या कहेंगे देखो भाई ये बहुत पुरानी डिमांड है टू तो बी वेरी ऑनेस्ट ये जो गरीब लोगों के लिए उनका जीवन ऊंचा उठाने के लिए ये रिजर्वेशन रखी गई थी क्योंकि उनको था आए बहुत से लोग संपन्न थे एसटी एसटी एस शेड्यूल ट्राइब शेड्यूल कास्ट इन लोगों का ओबीसीज बी या जो भी रिजर्वेशन कैटेगरीज में हैं हाँ ये बात भी कहीं ना कहीं है जो सक्षम हैं जो अब जिनके लोग आई हो गए हैं पुराने और जिनके पास बड़े लोग हैं अब उसको उस उस कैटेगरी में फॉल करने वक्त कभी कभी मन में आता है कि वो एक गरीब का अधिकार मेरे को लगता उनको नहीं लेना चाहिए लेकिन गरीबों को जो वास्तव में गरीब लोग हैं जिनका जिन जो पछड़े हुए हैं उनके लिए तो रिजर्वेशन रहना चाहिए और जो कोई बड़ा व्यक्ति जो संपन्न व्यक्ति उसका कोई फायदा ले रहा है मेरे को लगता है उसको नहीं लेना चाहिए और लोग हंड्रेड परसेंट गरीब तो गरीब ही है जाति हाँ इसमें मेरे कहने का मतलब गरीबों की रिजर्वेशन जो ऑलरेडी चल रही है उसको बिल्कुल हलाना नहीं चाहिए वो उनको मिलती रहनी चाहिए मैं साथ में ये कहता हूँ कि जो सक्षम लोग हैं सक्षम लोग हैं जो उसमें उसका फ़ायदा लेते हैं उनको वो फायदा नहीं लेना चाहिए उसकी जगह पर अन्य गरीब जो व्यक्ति है जो उसमें फॉल करता है उसको उसका फ़ायदा होना चाहिए आ, हाँ एक बात और कहना चाहूँगा कुछ लोग बेचारे कुछ ना कुछ प्रावधान जो जनरल गरीब भी हैं हाँ उनके लिए भी आने वाले समय में सरकारें जरूर सोच विचार करें कुछ लोग जनरल हैं लेकिन बिलो पॉवर्टी लाइन है बड़ा बुरा हाल है उनका। आ,